ਜਿਹੜਾ Kandahar Hijack ਵਾਲਾ ਮਾਮਲਾ ਹੈ, ਨੈਟਫਲਿਕਸ ਦੇ ਉੱਤੇ ਜਿਹੜੀ ਸੀਰੀਜ਼ ਹੈ, ਵੈਬ ਸੀਰੀਜ਼ ਚੱਲ ਰਹੀ ਹੈ, ਉਹਦੇ ਉੱਤੇ ਕਾਫੀ ਕੁਝ ਹੋ ਗਿਆ ਹੈ। ਖਾਸ ਤੌਰ ਦੇ ਉੱਤੇ ਕਾਂਗਰਸ ਨੇ Akali Dal ਤੇ ਬੀਜੇਪੀ ਨੂੰ ਘੇਰਿਆ ਇਸ ਮਾਮਲੇ ਦੇ ਵਿੱਚ।
ਜਦੋਂ ਕੰਧਾਰ ਵਾਲਾ ਜਹਾਜ਼ ਹਾਈਜੈਕ ਕਰ ਲਿਆ ਗਿਆ ਤੇ ਉਸ ਟਾਈਮ ਉਸ ਨੂੰ ਲਾਹੌਰ ਲਿਜਾਣ ਲੱਗੇ, ਤੇਲ ਘੱਟ ਸੀਗਾ, ਤਾਂ ਲਾਹੌਰ ਦੇ ਵਿੱਚ ਉਹਨਾਂ ਨੂੰ ਉਹ ਜਹਾਜ਼ ਨੂੰ ਉਤਰਨ ਦੀ ਇਜਾਜ਼ਤ ਨਾ ਮਿਲੀ। ਉਸ ਤੋਂ ਬਾਅਦ ਤੇਲ ਪਵਾਉਣ ਵਾਸਤੇ ਉਹ ਅੰਮ੍ਰਿਤਸਰ ਵਾਲੇ ਪਾਸੇ ਆ ਗਏ। ਅੰਮ੍ਰਿਤਸਰ 45 ਮਿੰਟ ਰੁਕਿਆ ਰਿਹਾ ਉਹ। ਪੰਜਾਬ ਦੇ ਡੀਜੀਪੀ ਨੂੰ ਕਹਿਣ ਲੱਗੇ ਵੀ ਤੁਸੀਂ ਕਰੋ ਅਟੈਕ, 45 ਮਿੰਟ ਉੱਥੇ ਖੜਿਆ ਰਿਹਾ, ਤੁਸੀਂ ਅਟੈਕ ਕਰੋ ਉਹਨਾਂ ਤੇ, ਹਾਈਜੈਕਰਾਂ ਦੇ ਉੱਪਰ, ਤੁਸੀਂ ਕਿਉਂ ਨਹੀਂ ਅਟੈਕ ਕਰਦੇ? ਕਹਿੰਦੇ ਜੀ ਸਾਡੇ ਮੁੱਖ ਮੰਤਰੀ ਆਰਡਰ ਕਰਨਗੇ ਤਾਂ ਕਰਾਂਗੇ। ਮੁੱਖ ਮੰਤਰੀ ਕੌਣ ਸੀ? ਪ੍ਰਕਾਸ਼ ਸਿੰਘ ਬਾਦਲ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਆਰਡਰ ਨਹੀਂ ਕੀਤੇ ਤੇ ਨਾ ਹੀ ਅਟਲ ਬਿਹਾਰੀ ਵਾਜਪਾਈ ਸਰਕਾਰ ਨੇ ਮੁੱਖ ਮੰਤਰੀ ਨੂੰ ਡਾਇਰੈਕਟ ਤੌਰ ਤੇ ਕਿਹਾ ਕਿ ਭਾਈ ਆਰਡਰ ਕਰ। ਰਾਅ ਦੀ ਦੋਸਤੀ ਨਿਭਾਉਂਦੇ ਰਹੇ ਹੋ। ਤੇ ਕਾਂਗਰਸ ਕਹਿੰਦੀ ਆ ਵੀ ਤੁਹਾਡੀ ਪ੍ਰਕਾਸ਼ ਸਿੰਘ ਬਾਦਲ ਨੇ ਤੇ ਬੀਜੇਪੀ ਸਰਕਾਰ ਨੇ ਉਸ ਟਾਈਮ ਕੀ ਕੀਤਾ? ਉਹਨਾਂ ਨੇ 45 ਮਿੰਟ ਤੱਕ ਜਹਾਜ਼ ਉੱਥੇ ਘੇਰਿਆ ਤੱਕ ਨਹੀਂ ਤੁਸੀਂ।
ਜਿਹੜਾ Kandahar Hijack ਵਾਲਾ ਮਾਮਲਾ ਹੈ, ਨੈਟਫਲਿਕਸ ਦੇ ਉੱਤੇ ਜਿਹੜੀ ਸੀਰੀਜ਼ ਹੈ, ਵੈਬ ਸੀਰੀਜ਼ ਚੱਲ ਰਹੀ ਹੈ, ਉਹਦੇ ਉੱਤੇ ਕਾਫੀ ਕੁਝ ਹੋ ਗਿਆ ਹੈ। ਖਾਸ ਤੌਰ ਦੇ ਉੱਤੇ ਕਾਂਗਰਸ ਨੇ Akali Dal ਤੇ ਬੀਜੇਪੀ ਨੂੰ ਘੇਰਿਆ ਇਸ ਮਾਮਲੇ ਦੇ ਵਿੱਚ ਜੀ।
Kandahar Hijack ਸਭ ਤੋਂ ਵੱਡਾ ਹਾਈਜੈਕ ਸੀਗਾ ਜੀ। ਇਹ ਨੈਟਫਲਿਕਸ ਤੇ ਇੱਕ ਸੀਰੀਜ਼ ਬਣੀ ਆ, ਕੱਲ੍ਹ ਵੀ ਗੱਲ ਕੀਤੀ ਸੀ, CI814 Kandahar hijack. ਇਹਦੇ ਬਾਰੇ ਕੱਲ੍ਹ ਕਾਂਗਰਸ ਨੇ ਘੇਰਿਆ ਹੈਗਾ ਸ਼੍ਰੋਮਣੀ Akali Dal ਨੂੰ ਤੇ ਭਾਰਤੀ ਜਨਤਾ ਪਾਰਟੀ ਨੂੰ। ਉਸ ਵੇਲੇ ਪੰਜਾਬ ਦੇ ਵਿੱਚ ਸੀਗਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅਤੇ ਸੈਂਟਰ ਵਿੱਚ ਸੀਗਾ ਉਸ ਟਾਈਮ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ, ਉਹ ਭਾਜਪਾਈ ਸੀਗੇ।
ਹੂੰ
ਜਦੋਂ ਕੰਧਾਰ ਵਾਲਾ ਜਹਾਜ਼ ਹਾਈਜੈਕ ਕਰ ਲਿਆ ਗਿਆ ਤੇ ਉਸ ਟਾਈਮ ਉਸ ਨੂੰ ਲਾਹੌਰ ਲਿਜਾਣ ਲੱਗੇ, ਤੇਲ ਘੱਟ ਸੀਗਾ, ਤਾਂ ਲਾਹੌਰ ਦੇ ਵਿੱਚ ਉਹਨਾਂ ਨੂੰ ਉਹ ਜਹਾਜ਼ ਨੂੰ ਉਤਰਨ ਦੀ ਇਜਾਜ਼ਤ ਨਾ ਮਿਲੀ।
ਹੂੰ
ਉਸ ਤੋਂ ਬਾਅਦ ਤੇਲ ਪਵਾਉਣ ਵਾਸਤੇ ਉਹ ਅੰਮ੍ਰਿਤਸਰ ਵਾਲੇ ਪਾਸੇ ਆ ਗਏ। ਅੰਮ੍ਰਿਤਸਰ 45 ਮਿੰਟ ਰੁਕਿਆ ਰਿਹਾ ਉਹ ਜਹਾਜ਼। ਫੌਜ ਜਿਹੜੀ ਫੌਜ ਸੀ ਪਟਿਆਲੇ ਦਾ, ਜਿਹੜੀ ਪੰਜਾਬ ਦੀ ਫੋਰਸ ਸੀਗੀ, ਉਹ ਉੱਥੇ ਗੰਨਾਂ ਪੀੜ ਕੇ ਤਿਆਰ ਖੜੀ ਸੀਗੀ, ਪਰ ਰਾਅ ਦਾ ਜੋ ਮੁਖੀ ਸੀਗਾ, ਰਾਅ ਦੇ ਮੁਖੀ ਦਾ ਦੋਸਤੀ ਸੀਗੀ ਪੰਜਾਬ ਦੇ ਡੀਜੀਪੀ ਨਾਲ।
ਹੂੰ
ਪੰਜਾਬ ਦੇ ਡੀਜੀਪੀ ਨੂੰ ਕਹਿਣ ਲੱਗੇ ਵੀ ਤੁਸੀਂ ਕਰੋ ਅਟੈਕ, 45 ਮਿੰਟ ਉੱਥੇ ਖੜਿਆ ਰਿਹਾ, ਤੁਸੀਂ ਅਟੈਕ ਕਰੋ ਉਹਨਾਂ ਤੇ, ਹਾਈਜੈਕਰਾਂ ਦੇ ਉੱਪਰ, ਤੁਸੀਂ ਕਿਉਂ ਨਹੀਂ ਅਟੈਕ ਕਰਦੇ? ਕਹਿੰਦੇ ਜੀ ਸਾਡੇ ਮੁੱਖ ਮੰਤਰੀ ਆਰਡਰ ਕਰਨਗੇ ਤਾਂ ਕਰਾਂਗੇ। ਮੁੱਖ ਮੰਤਰੀ ਕੌਣ ਸੀ? ਪ੍ਰਕਾਸ਼ ਸਿੰਘ ਬਾਦਲ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਆਰਡਰ ਨਹੀਂ ਕੀਤੇ ਹਾਈਜੈਕਰਾਂ ਉੱਤੇ ਅਟੈਕ ਕਰਨ ਦੇ, ਤੇ ਨਾ ਹੀ ਅਟਲ ਬਿਹਾਰੀ ਵਾਜਪਾਈ ਸਰਕਾਰ ਨੇ ਮੁੱਖ ਮੰਤਰੀ ਨੂੰ ਡਾਇਰੈਕਟ ਤੌਰ ਤੇ ਕਿਹਾ ਕਿ ਭਾਈ ਆਰਡਰ ਕਰ।
ਹੂੰ
ਰਾਅ ਦੀ ਦੋਸਤੀ ਨਿਭਾਉਂਦੇ ਰਹੇ ਉਹ, ਰਾਅ ਦੋਸਤੀ ਨਿਭਾਉਂਦਾ ਰਿਹਾ ਤੇ ਨਾ ਉਹਨੇ ਕਿਹਾ ਡਾਇਰੈਕਟ ਵੀ ਤੂੰ ਡਾਇਰੈਕਟ ਕਰ ਕੰਮ, ਤੇ ਕੁਛ ਨਹੀਂ ਆ। ਤੇ 45 ਮਿੰਟ ਦੇ ਵਿੱਚ ਉਹ ਜਹਾਜ਼ ਉੱਥੇ ਅੰਮ੍ਰਿਤਸਰ ਤੋਂ ਉਡਾਰੀ ਮਾਰ ਕੇ ਚਲਿਆ ਗਿਆ ਤੇ ਕੰਧਾਰ। ਤੇ ਉਸ ਦੇ ਵਿੱਚ ਨਾਂ ਸ਼ੰਕਰ ਤੇ ਭੋਲਾ ਬੋਲਦੇ ਆ, ਉਹ ਸਹੀ ਨਾਂ ਨੇ ਬੋਲਦੇ ਆ, ਪਰ ਕੱਲ੍ਹ ਨੈਟਫਲਿਕਸ ਨੇ ਇਹ ਫੈਸਲਾ ਕਰ ਲਿਆ ਕਿ ਅਸੀਂ ਉਹ ਨਾਂ ਸਹੀ ਤੁਹਾਨੂੰ ਬੋਲਾਂਗੇ ਵਿੱਚ ਉਹਦੇ। ਤੇ ਕਾਂਗਰਸ ਕਹਿੰਦੀ ਆ ਵੀ ਤੁਹਾਡੀ ਪ੍ਰਕਾਸ਼ ਸਿੰਘ ਬਾਦਲ ਨੇ ਤੇ ਬੀਜੇਪੀ ਸਰਕਾਰ ਨੇ ਉਸ ਟਾਈਮ ਕੀ ਕੀਤਾ? ਉਹਨਾਂ ਨੇ 45 ਮਿੰਟ ਤੱਕ ਜਹਾਜ਼ ਉੱਥੇ ਘੇਰਿਆ ਤੱਕ ਨਹੀਂ ਤੁਸੀਂ, ਹਾਈਜੈਕਰ ਤੁਹਾਡੇ ਹੋ ਕੇ ਚਲੇ ਗਏ ਇੱਥੋਂ। ਤੇ ਕਾਂਗਰਸ ਨੇ ਇਸ ਕਰਕੇ ਉਹਨਾਂ ਨੂੰ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਿਆ ਹੈਗਾ ਜੀ।
ਜੀ, ਤੇ ਇਹਦੇ ਮੇਰੇ ਖਿਆਲ ਦੇ ਵਿੱਚ ਪਟਿਆਲਾ ਨਾਲ ਵੀ ਸੰਬੰਧ ਰਿਹਾ ਜੇਲ੍ਹ ਦੇ ਨਾਲ। ਜਿਹੜੇ Kandahar hijack ਵਾਲੇ ਦੋਸ਼ੀ ਸੀਗੇ, ਉਹ ਪਟਿਆਲਾ ਜੇਲ੍ਹ 'ਚ ਵੀ ਬੜੀ ਦੇਰ ਬੰਦ ਰਹੇ ਨੇ।
ਆਹੋ ਰਹੇ ਨੇ ਪਟਿਆਲਾ ਜੇਲ੍ਹ, ਬੜੇ ਵੱਡਾ ਕਾਂਡ ਸੀਗਾ ਜੀ ਇਹ। 8 ਦਿਨ ਬੜਾ ਲੰਮਾ ਹਾਈਜੈਕ ਚੱਲਿਆ ਸੀਗਾ ਇਹ। ਤੇ ਉਹ ਖੈਰ ਪਤਾ ਤਾਂ ਮੈਨੂੰ ਪਹਿਲਾਂ ਵੀ ਸੀਗਾ, ਪਰ ਜਿਹੜੀ ਨੈਟਫਲਿਕਸ ਤੇ ਮੈਂ ਸੀਰੀਜ਼ ਦੇਖੀ ਹੈ ਨਾ ਜੀ, ਉਹਦੇ ਨਾਲ ਮੇਰੇ ਕਾਫੀ ਰਿਵਾਈਵ ਹੋਇਆ, ਯਾਦ ਕਾਫੀ ਰਿਵਾਈਵ ਹੋਇਆ। ਪਤਾ ਤਾਂ ਪਹਿਲਾਂ ਵੀ ਸੀਗਾ ਉਸ ਗੱਲ ਤੇ ਲੈ ਕੇ। ਉਸ ਟਾਈਮ ਡਰਾਮਾ ਨੌਟੰਕੀ ਕਹਿੰਦੇ ਸੀ ਇੱਕ ਮੀਡੀਆ ਵਾਲੇ ਇਹਨੂੰ, ਅੱਜ ਵੀ ਨੌਟੰਕੀ ਕਹਿੰਦੇ ਆ ਉਹਨੂੰ। ਨੌਟੰਕੀ ਨਹੀਂ ਸੀਗਾ ਉਹ, ਉਹ ਅਸਲੀ ਅਸਲੀ ਹਾਈਜੈਕ ਸੀਗਾ। ਤਿੰਨ ਬੰਦੇ ਛਡਾਏ ਸੀ ਉਹਨਾਂ ਨੇ ਫਿਰ, ਜਿਹੜੇ ਅੱਤਵਾਦੀ ਸੀ, ਖਤਰਨਾਕ ਅੱਤਵਾਦੀ ਸੀ ਉਹ। ਬਾਅਦ ਚ ਉਹਨਾਂ ਅੱਤਵਾਦੀ ਨੇ ਬੜਾ ਨੁਕਸਾਨ ਕੀਤਾ ਭਾਰਤ ਦਾ ਵੀ। ਜੀ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।